ਇਲੈਕਸ਼ਨੋਂ में ਹੈਗਾ ਸੀਗਾ, ਇਹ ਬਚਨ ਸੀ, हम स्वामीनाथन रिपोर्ट लागू करेंगे 14 में, 15-15 लाख हरेक के खाते में पाएंगे, कितनियां नौकरी देंगे, वो सभी चीज तो ਵੇਚੀ ਜਾ ਰਿਹਾ ਹੈ। ਸਾਰੀ ਅਵਾਮ ਨੂੰ ਨਾਲ ਲੈ ਕੇ ਚੱਲੋ, ਸਾਰੀ ਦੁਨੀਆ ਨੂੰ ਨਾਲ ਲੈ ਕੇ ਚੱਲੋ, ਘੱਟ ਗਿਣਤੀਆਂ ਦੀ ਕਦਰ ਕਰੋ। ਇਹ ਤਾਂ ਸੰਨ 71 ਦੀ ਜੰਗ ਵਿੱਚ ਇਹ ਜੇ ਬੰਬ ਚਲਾਏ ਸੀ ਉਹਨਾਂ, ਅੱਥਰੂ ਗੈਸ ਇਹ ਜਿਹੜੇ ਨੇ ਸੰਨ 71 ਦੀ ਜੰਗ ਵਿੱਚ ਚਲਾਉਂਦੇ ਨੇ, ਇਹਨਾਂ ਦਾ ਸਾਨੂੰ ਪਾਕਿਸਤਾਨ ਸਮਝ ਛੱਡਿਆ Modi ਜੀ ਨੇ। ਇਤਨੀ ਅੰਨਦਾਤੇ ਤੇ ਇਹਨਾਂ ਤਸ਼ੱਦਦ ਕੀਤੀ ਹੈ, ਉਹ ਬਾਬਾ ਨਾਨਕ ਮਾਫ ਨਹੀਂ ਕਰੇਗਾ। ਇਹ ਨਾ ਮੇਰੇ ਵੀਰੋ, ਥੋੜੇ ਦਿਨ ਹੋ ਗਏ Modi ਜੀ ਨੇ ਦਿਆ।
दिया, दिया, दिया।
ਅੱਛਾ, Modi ਨੇ भारत रत्न दिया, उनकी मांगों में जो काम करके गया भारत में, वो लागू नहीं कर रहा और उसको भारत रत्न देता है। उसकी ਜਿਹੜੀਆਂ ਚੀਜ਼ਾਂ ਨੀਤੀ ਘੜ, उसने नीतियां घड़ियां, उसको लागू करे Modi जी। ਨਾਲੇ Modi जी का ਇਲੈਕਸ਼ਨੋਂ में ਹੈਗਾ ਸੀਗਾ, ਇਹ ਬਚਨ ਸੀ, हम स्वामीनाथन रिपोर्ट लागू करेंगे 14 में, 15-15 लाख हरेक के खाते में पाएंगे, कितनियां नौकरी देंगे, वो सभी चीज तो ਵੇਚੀ ਜਾ ਰਿਹਾ ਹੈ, ਪ੍ਰਾਈਵੇਟ ਕੀਤੀ ਜਾ ਰਿਹਾ ਹੈ। Modi ਜੀ, ਤੁਸੀਂ ਦੇਸ਼ ਕੇ ਪਿਓ ਹੋ। ਪਿਤਾ ਆਪਣੇ ਬੱਚਿਆਂ ਨੂੰ ਅੱਛੀਆਂ ਚੀਜ਼ਾਂ ਲਿਆ ਕੇ ਦਿੰਦਾ ਹੈ, ਰੁਜ਼ਗਾਰ ਦਿੰਦਾ ਹੈ, ਸਭ ਚੀਜ਼ਾਂ ਦਿੰਦਾ ਹੈ। ਪੁੱਤਰ ਕਪੁੱਤਰ ਹੋ ਜਾਂਦੇ ਨੇ, ਪਰ ਪਿਓ ਪਿਓ ਕਪੋ, ਮਾਪੇ ਕੁਮਾਪੇ ਨਹੀਂ ਹੁੰਦੇ। Modi ਜੀ, ਸਿਆਣੇ ਬਣੋ। ਮੇਰੀ ਅਪੀਲ ਹੈ ਤੁਹਾਨੂੰ ਜਗਦੀਸ਼ ਲਾਲ ਦੀ, Modi ਜੀ, ਤੁਸੀਂ ਜੇਕਰ ਦੇਸ਼ ਤੇ ਰਾਜ ਕਰਨਾ ਚਾਹੁੰਦੇ ਹੋ ਨਾ, ਸਾਰੀ ਅਵਾਮ ਨੂੰ ਨਾਲ ਲੈ ਕੇ ਚੱਲੋ, ਸਾਰੀ ਦੁਨੀਆ ਨੂੰ ਨਾਲ ਲੈ ਕੇ ਚੱਲੋ, ਘੱਟ ਗਿਣਤੀਆਂ ਦੀ ਕਦਰ ਕਰੋ।
ਹੁਣ ਤੁਹਾਨੂੰ ਕੀ ਲੱਗਦਾ, ਤੁਸੀਂ ਖਨੌਰੀ ਬਾਰਡਰ ਤੇ ਬੈਠੇ ਹੋ, ਕੀ ਹਰਿਆਣਾ ਸਰਕਾਰ ਵੱਲੋਂ ਜਾਂ ਹਰਿਆਣਾ ਪੁਲਿਸ ਵੱਲੋਂ ਕੋਈ ਕਿਸਾਨਾਂ ਤੇ ਜਵਾਬੀ ਕਾਰਵਾਈ ਕੀਤੀ ਗਈ ਹੈ?
ਹਾਂਜੀ।
ਕੋਈ ਹਮਲੇ ਕੀਤੇ ਗਏ ਆ?
ਬਹੁਤ ਕੀਤੇ ਨੇ ਜੀ। ਇਹ ਤਾਂ ਸੰਨ 71 ਦੀ ਜੰਗ ਵਿੱਚ ਇਹ ਜੇ ਬੰਬ ਚਲਾਏ ਸੀ ਉਹਨਾਂ, ਸਾਨੂੰ 71 ਦੇ ਜੰਗ ਦੇ ਪੂਰਾ ਸੰਭਾਲਾ ਹੈ। ਮੈਂ ਖੇਡਦਾ ਸੀਗਾ ਤੇ ਸਾਡੇ ਬਾਪੂ ਦਾਦੇ ਹੋਰੀਂ ਬੰਬ ਚੁੱਕ ਕੇ ਲਿਆਏ ਸੀ, ਉਹੀਓ ਬੰਬ ਨੇ ਜਿਹੜੇ ਇਹਨਾਂ ਚਲਾਏ ਨੇ। ਅੱਥਰੂ ਗੈਸ ਇਹ ਜਿਹੜੇ ਨੇ ਸੰਨ 71 ਦੀ ਜੰਗ ਵਿੱਚ ਚਲਾਉਂਦੇ ਨੇ, ਇਹਨਾਂ ਦਾ ਸਾਨੂੰ ਪਾਕਿਸਤਾਨ ਸਮਝ ਛੱਡਿਆ Modi ਜੀ ਨੇ। ਅਸੀਂ ਹਿੰਦੁਸਤਾਨ ਦੇ ਬਾਸ਼ਿੰਦੇ ਪੂਰਾ ਯੋਗਦਾਨ ਪਾ ਰਹੇ ਹਾਂ। ਕਣਕ ਦਾ ਵਿੱਚ ਸਾਰੀ ਦੁਨੀਆ ਇਕੋਨਮੀ ਉੱਡ ਜਾਣੀ ਸੀ ਜੇ ਆ ਕਣਕ ਦੀ ਖੇਤ ਕਣਕ ਵੀ ਲੈ ਕੇ ਬਾਹਰੋਂ ਖਾਣੀ ਪੈਂਦੀ Modi ਜੀ ਜਨਤਾ ਨੂੰ, ਤਾਂ ਇਹ ਕੀ ਹਾਲ ਹੁੰਦਾ? ਇਤਨੀ ਅੰਨਦਾਤੇ ਤੇ ਇਹਨਾਂ ਤਸ਼ੱਦਦ ਕੀਤੀ ਹੈ, ਉਹ ਬਾਬਾ ਨਾਨਕ ਮਾਫ ਨਹੀਂ ਕਰੇਗਾ। ਬਾਬੇ ਨਾਨਕ ਤੇ ਗੁਰਪੁਰਬ ਵਾਲੇ ਦਿਨ ਇਹਨੇ ਮਾਫੀ ਮੰਗ ਕੇ ਇਹ ਬਿੱਲ ਵਾਪਸ ਲਏ ਸੀ ਤੇ ਕਿਸਾਨੋਂ ਕੀਆਂ ਮੰਗਾਂ ਮੰਨੀਆਂ ਸੀ, ਤੇ Modi ਹੁਣ ਕਿਸਾਨੋਂ ਕੀ ਮੰਗਾਂ ਲਾਗੂ ਕਰ ਦੇਵੇ, ਬਹੁਤ ਅੱਛਾ ਰਹੇਗਾ। ਕਿਸਾਨ ਖੁਸ਼ੀ-ਖੁਸ਼ੀ ਭੰਗੜੇ ਪਾਉਂਦੇ ਘਰ ਨੂੰ ਜਾਣਗੇ। ਜੇਕਰ ਨਾ ਕਰੇਗਾ ਤੇ ਫਿਰ ਨੁਕਸਾਨ ਹੋਏਗਾ, ਦਿੱਲੀ ਨੂੰ ਕੂਚ ਕਰਨਾ ਪਏਗਾ। ਅਸੀਂ ਤਾਂ ਇਹਨਾਂ ਆਵਦੇ ਬੱਚਿਆਂ ਨੂੰ ਹੱਥ ਜੋੜ ਕੇ ਬਿਠਾ ਰੱਖਿਆ, ਯਾਰ ਸ਼ਾਂਤੀ ਕਰੋ, ਸ਼ਾਂਤੀ ਕਰੋ। ਇਨਕੇ ਮਨ ਬੜੇ ਦੁਖੀ ਨੇ ਕਿ ਬਾਪੂ ਤੁਸੀਂ ਅੱਗੇ 13 13 13 ਮਹੀਨੇ ਉੱਥੇ ਰਹਿ ਕੇ ਆਏ ਹੋ, ਹੁਣ ਉਹ Modi ਜੀ ਫਿਰ ਨਹੀਂ ਲਾਗੂ ਕਰ ਰਿਹਾ। ਸਭੀ ਕੇ ਮਨ ਮੇਂ ਗੁੱਸਾ ਹੈ। ਤੇ ਸੋਚੇ Modi ਜੀ, ਹੱਥ ਜੋੜ ਕੇ ਮੇਰੀ ਬੇਨਤੀ ਹੈ।
ਸੋ ਇਹ ਸੀ।